ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਸੈੱਟ ਵੀ ਸਾਰੇ ਵੀਰਾਂ ਦਾ, ਕਬੂਤਰ ਕਬਾਤਰ ਠੀਕ ਹੈ? ਇੱਕ ਮਿੰਟ ਬਈ, ਪਹਿਲਾਂ ਤਾਂ ਬਾਹਰ ਖੋਲ੍ਹਿਆ ਮੈਂ। ਲਓ ਭਾਈ, ਖੋਲੀਏ ਬਾਹਰ। ਦਵਣੀ ਆਇਆ ਨਹੀਂ ਹਜੇ ਤੱਕ ਯਾਰ। ਇਹਨੂੰ ਫੋਨ ਫਾਨ ਨਹੀਂ ਲਾਇਆ ਦਵਣੀ ਨੇ? ਲਓ ਜੀ, ਆ ਚੁੱਕੇ ਨੇ ਸਾਡੇ ਪਲੇਅਰ ਖੱਬੂ ਜੀ। ਇਹ ਦਵਣੀ ਯਾਰ ਹਜੇ ਤੱਕ ਆਇਆ ਨਹੀਂ ਪਤੰਦਰ। ਤਿਆਰੀ ਹੈ ਜਾਣ ਦੀ ਹਨਾ ਬਾਜੀ ਤੇ ਮੁੰਡਿਆਂ ਦੀ। ਤੇ ਦੋਵੇਂ ਚੱਕ ਰੱਖਾਂ ਖੰਡਾਂ ਆਪਣੀਆਂ। ਆਹ ਤਾਂ ਅੱਜ ਸਾਂਭਣੀ ਹੈ ਤੇ ਉਹ ਪਿਛਲੀ ਸਾਂਭ ਰੱਖੀ ਹੈਗੀ, ਮੰਨ ਕੇ ਚੱਲ ਉਹਨੇ ਜਾਣਾ ਹੀ ਆ ਬਾਜੀ ਤੇ ਅੱਜ, ਠੀਕ ਹੈ। ਤੇ ਓਕੇ ਰਿਪੋਰਟਾਂ। ਲਓ ਭਾਈ, ਦੋਵੇਂ ਆ ਚੁੱਕੇ ਆ ਚੋਬਰ, ਠੀਕ ਹੈ, ਦਮਨਪ੍ਰੀਤ ਸਿੰਘ ਵੀ ਤੇ ਆਪਣਾ ਖੱਬੂ ਡਾਊਨ ਵੀ। ਇਹ ਤਾਂ ਪਹਿਲਾਂ ਹੀ ਆ ਗਿਆ ਸੀਗਾ ਵੈਸੇ ਵੀਰੇ। ਨਵੇਂ ਬੰਦੇ ਨੂੰ ਚਾਅ ਹੁੰਦਾ ਹੀ ਆ ਖੈਰ ਕੇਰਾਂ ਕੇਰਾਂ ਦਾ। ਲਓ ਬਈ, ਗੁਲਾਬੀ ਟੂਸੇ ਟੌਰੀ ਵਾਲੀ ਜਾਂਦੀ ਹੈ ਬਾਜੀ ਤੇ, ਠੀਕ ਹੈ। ਲੈ ਕੇ ਬਾਬੇ ਦਾ ਨਾਂ। ਵਲੇਟ ਲਾ ਦਵਣੀ ਬਈ, ਪਹਿਲਾਂ ਹੀ ਬਹੁਤ ਲੇਟ ਆ ਹਨਾ। ਬੰਨ ਲਾ ਇਹਨੂੰ ਤੇ ਦੇਖਦੇ ਆਂ ਬਈ ਕੀ ਕਰੂ ਹਨਾ, ਕੀ ਬਣੂ। ਇਹ ਵੀਡੀਓ ਤੁਹਾਨੂੰ ਦਵਣੀ ਦੇ ਚੈਨਲ ਤੇ ਦੇਖਣ ਨੂੰ ਮਿਲ ਹੀ ਜਾਊਗੀ ਹਨਾ। ਤੇ 99% ਤਾਂ ਮੈਂ ਜਾਂਦਾ ਹੀ ਨਹੀਂ, 1% ਚਾਂਸ ਹੈਗਾ ਮੈਂ ਜਾ ਸਕਦਾ ਹੈਗਾ, ਠੀਕ ਹੈ ਕਿ ਨਹੀਂ?
99 ਥਾਂ ਹੋ ਗਿਆ, ਫਿਰ ਜਾਂਦਾ ਹੀ ਨਹੀਂ।
ਹੈਂ?
ਜਵਾਬ ਹੀ ਫਿਰ ਤਾਂ ਸਿੱਧੇ ਆ।
1% ਚਾਂਸ ਹੈਗਾ ਮੈਂ ਜਾ ਸਕਦਾ ਮਗਰੋਂ, ਜੇ ਕਬੂਤਰੀ ਟਾਈਮ ਟੂਮ ਨਾਲ ਵਿਹਲੀ ਵੁਹਲੀ ਹੋ ਗਈ ਨਾ, ਨਲਕੀ ਲਾ ਕੇ ਜਾ ਵੜ ਗਏ ਕੀ ਆ ਮਗਰ। ਜਿੱਤ ਹਾਰ ਦਾ ਕੋਈ ਰੌਲਾ ਨਹੀਂ, ਬਸ ਕਬੂਤਰੀ ਘਰੇ ਹੋਣੀ ਚਾਹੀਦੀ ਹੈ।
ਕਬੂਤਰੀ ਆ ਜੀ।
ਸਹੀ ਹੈ।
ਸਹੀ ਹੈ, bye.
Okay, bye bye, best of luck. ਲੈ ਪਿਆਰ ਸੇ ਜਾਇਓ। ਲਓ ਬਈ, ਲੈ ਕੇ ਬਾਬੇ ਦਾ ਨਾਂ ਚੋਬਰ ਦੇ ਤੇ ਤੋਰ ਆਪਾਂ, ਠੀਕ ਹੈ, 3200 ਵਾਲੀ ਬਾਜੀ ਤੇ ਹਨਾ। ਤੇ ਬਸ ਬੱਤੀ ਬੁੱਤੀ ਦਾ ਕੋਈ ਚੱਕਰ ਨਹੀਂ, ਭੈਣ ਦੀ ਰੰਨ 3200 ਤੋਂ ਆਉਂਦੇ ਜਾਂਦੇ ਰਹਿੰਦੇ ਹੈਗੇ। ਤੇ ਬਸ ਮੈਂ ਐਂ ਕਹਿ ਕੇ ਤੋਰਦਾ ਹੁੰਨਾ, ਜੇ ਮੈਂ ਆਪ ਨਾ ਜਾਵਾਂ, ਕੁਛ ਹੀ ਹੋ ਜੇ, ਤੂੰ ਆਂਦੀ 9 ਵਜੇ ਨੂੰ ਬਹਿ ਜੇ ਆਪਣਾ, ਪਰ ਕਬੂਤਰ ਪਿੰਜਰੇ 'ਚ ਹੋਣਾ ਚਾਹੀਦਾ ਆਥਣ ਵੇਲੇ, ਹਨਾ। ਨਾ ਜਿੱਤ ਹਾਰ ਦਾ ਕੋਈ ਰੌਲਾ, ਨਾ ਕੋਈ ਹੋਰ ਚੱਕਰ ਆ, ਬਸ ਕਬੂਤਰ ਵਾਪਸ ਹੋਣਾ ਚਾਹੀਦਾ। ਇਹਨੂੰ ਵੀ ਬਈ ਲਾਤੀ ਨਲਕੀ ਹਨਾ, ਕੱਲ੍ਹ ਨੂੰ ਛੱਡਣੀ ਹੈ ਇਹ, ਤੇ ਇਹਨੂੰ ਵੀ ਛੱਡ ਆਵਾਂ ਕਰਾਂ ਖੁੱਡੇ 'ਚ ਮੈਂ। ਹਾਂਜੀ ਬਾਬਿਓ, ਤੇ ਆਪਾਂ ਵੀ ਸੌਂ ਜਾਈਏ ਬਈ ਹਨਾ ਕੋਈ 2 ਘੰਟੇ ਫੇਰ। ਚੱਕਰ ਕੀ ਆ, ਰਾਤ ਵੀ ਲੇਟ ਸੁੱਤਾ, ਅੱਜ ਵੀ ਨਹੀਂ ਸੌਣ ਨੂੰ ਮਿਲਣਾ, ਤੇ ਅੱਜ ਵੀ ਨਹੀਂ ਸੌਣ ਨੂੰ ਮਿਲਣਾ। ਕੱਲ੍ਹ ਨੂੰ ਬਾਜੀ ਵੀ ਦੇਖਣੀ ਆ ਆਪਾਂ, ਆਪ ਖੁਦ ਦੇਖਣੀ ਆ ਕੱਲ੍ਹ ਨੂੰ ਬਾਜੀ। ਆਪਣੀ ਹਰੀਕਾਂਤ ਵਾਲੀ ਖੰਡ ਤੁਹਾਨੂੰ ਪਤਾ ਮੋਹ ਬਾਹਲਾ ਕਰਦੀ ਹੈ ਨਾ, ਤੇ ਮੋਹ ਜਿਹੜਾ ਜਾਨਵਰ ਕਰਦਾ ਉਹ ਤਾਂ ਆਉਂਦਾ ਵੀ ਬਾਹਲਾ ਹੁੰਦਾ। ਉਹਨੂੰ ਆਪਾਂ ਆਪ ਲੈ ਕੇ ਚੱਲਾਂਗੇ ਵੱਡੀ ਮੀਂਹ ਦਾ ਬਾਜੀ ਤੇ। ਚਲੋ ਭਾਈ, ਉੱਠੀਏ ਕਰਾਂ ਹਨਾ, ਤੇ ਛੱਡੀਏ ਬਈ ਜਿਹੜੇ ਕਬੂਤਰ ਛੱਡਣ ਵਾਲੇ ਆ। ਖੁੱਡੇ ਤਾਂ ਖੁੱਲੇ ਪਏ। ਤੇ ਬਾਬੇ ਬਾਜੀ ਦੀ ਅਪਡੇਟ ਹੈ ਵੀ ਲਗਭਗ 50-60 ਕਬੂਤਰਾਂ ਨੂੰ ਓਹਲੇ ਲੱਗੇ ਆ ਹਨਾ। ਬਾਕੀ ਹਜੇ ਕਨਫਰਮ ਨਹੀਂ, ਦਵਣੀ ਨੂੰ ਫੋਨ ਲਾ ਕੇ ਪੁੱਛ ਕੇ ਦੱਸੂਗਾ ਮੈਂ। ਤੇ ਦਿਨ ਮਤਲਬ ਯਾਰ ਜਿੰਨਾ ਸੋਚਿਆ ਸੀ ਭੈਣ ਦਾ ਨਾ ਠਰ ਗਿਆ ਦਿਨ ਉਦੋਂ ਹਨਾ। ਤੇ ਲਗਭਗ ਕਬੂਤਰੀਆਂ ਵਿਹਲੀਆਂ ਬਈ ਸਾਰੀਆਂ, ਤੇ ਬਸ ਜਿਹੜੀ ਕਬੂਤਰੀ ਨੂੰ ਅੱਜ ਪਾਣੀ ਚੁਕਾਉਣਾ ਉਹ ਰੱਖੀ ਪਈ ਆ, ਮੰਨ ਕੇ ਚੱਲ ਵੀ ਸੱਤ ਅੱਠ ਕੁ ਦਾਣੇ ਹੋਣਗੇ। ਚੱਕਰ ਕੀ ਆ, ਤੁਹਾਨੂੰ ਪਤਾ ਵੀ ਕੱਲ੍ਹ ਉੱਡ ਕੇ ਆਈ ਹੈ ਤੇ ਕਰ ਹੀ ਜਾਂਦਾ ਜਾਨਵਰ ਯਾਰ, ਊਂ ਤਾਂ ਵਿਹਲੀ ਹੁੰਦੀ ਆ, ਪਰ ਅੱਜ ਪਤਾ ਨਹੀਂ ਕਿਉਂ ਨਹੀਂ ਵਿਹਲੀ ਹੋਈ। ਬਾਕੀ ਬੰਦੀ ਵਾਲੇ ਕਬੂਤਰ ਤਾਂ ਵਿਹਲੇ ਹੀ ਆ ਮੇਰੇ ਹਿਸਾਬ ਨਾਲ ਸਾਰੇ ਲਗਭਗ।
ਲਓ ਜੀ, ਪਹਿਲੇ ਨੰਬਰ ਤੇ ਆਪਣੀ ਗੁਲਾਬੀ ਕੱਚ ਕਾਂਤ ਵਾਲੀ ਹਨਾ, ਤੇ ਇਹ ਕਬੂਤਰੀ ਆ ਬਈ ਆਪਣੀ ਗੁਲਾਬੀ ਬਗਲ ਵਾਲੀ ਦੀ ਭੈਣ ਹਨਾ, ਜਿਹੜੀ ਇੱਕ ਭਰਾ ਕਮੈਂਟ ਕਰੀ ਪਿਆ ਸੀ ਵੀ ਜਿਹੜੀ ਨੂੰ ਬਿੱਲੀ ਨੇ ਖਾਧਾ ਸੀ, ਬਾਹਲਾ ਉੱਡਦੀ ਨਹੀਂ ਹੁੰਦੀ ਸੀ ਘਰੇ, ਤੇ ਉਹਦਾ ਭੈਣ ਭਰਾ, ਉਹਦੀ ਇਹ ਸਗੀ ਭੈਣ ਆ ਬਈ ਇਹ। ਇੱਕ ਇਹ ਆ, ਇੱਕ ਤੁਹਾਨੂੰ ਹੋਰ ਦਿਖਾਉਣਾ ਮੈਂ। ਲਓ ਜੀ, ਓਹੋ, ਇੱਕ ਆਪਣੀ ਟੂਸੇ ਡੰਡੇ ਵਾਲੀ ਛੱਡ ਦਈਏ, ਗੁਲਾਬੀ ਟੂਸਾ ਹਰਾ ਡੰਡਾ। ਇੱਕ ਛੱਡ ਦਈਏ ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਬਈ, ਜਮਾਂ ਵਿਹਲੀ ਸੀ ਇਹ ਕਬੂਤਰੀ ਦੀ। ਤੇ ਇਹ ਕਬੂਤਰੀ ਬਈ ਆਪਣੀ ਆਂਡਾ ਲਾਉਣ ਵਾਲੀ ਹੈ, ਆਹ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਇਹ ਆਂਡਾ ਲਾਉਣ ਵਾਲੀ, ਇਸ ਕਰਕੇ ਇਸ ਨੂੰ ਨਹੀਂ ਛੱਡਦੇ ਆਪਾਂ। ਤੇ ਇੱਕ ਉਹਦੀ ਭੈਣ ਆ ਬੈਠੀ ਬਈ ਗੁਲਾਬੀ ਬਗਲ ਵਾਲੀ ਦੀ, ਆ ਰਹੀ, ਠੀਕ ਹੈ। ਹਾਂਜੀ, ਕਬੂਤਰਾਂ ਵਾਲੇ ਪਾਸੋਂ ਹੋ ਗਿਆ ਇੱਕ ਆਪਣਾ ਮੋਜਾ। ਇੰਨੇ ਫੰਗ 'ਚ ਕਿਵੇਂ ਝਾੜ ਗਏ ਯਾਰ ਇਹ? ਮੈਂ ਤਾਂ ਕੋਈ ਧੱਕਾ ਹੀ ਨਹੀਂ ਕੀਤਾ ਇਹਦੇ ਨਾਲ, ਚਲੋ ਕੋਈ ਗੱਲ ਨਹੀਂ। ਲਓ ਜੀ, ਤੇ ਇੱਕ ਆਪਣਾ ਛੱਡ ਦਈਏ ਬਈ ਦੋਵੇਂ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ, ਜਮਾਂ ਵਿਹਲਾ ਇਹ ਵੀ। ਲਓ ਜੀ, ਤੇ ਇੱਕ ਆਪਣਾ ਮੋਹਰ ਵਾਲਾ ਜਾਨਵਰ ਬਈ, ਹਰੇ ਟੂਸੇ ਵਾਲਾ ਹਨਾ, ਤੇ ਇਹਨੂੰ ਵੀ ਛੱਡ ਦਈਏ। ਲਗਭਗ ਬਾਜੀ ਤੋਂ ਬੰਦੀ ਪੈ ਗਈ ਇਹਦੀ, ਵੇਖੋ ਟੱਪੇ ਮਾਰਦਾ ਨਿਕਲਦਾ। ਬਾਜੀ ਤੋਂ ਬੰਦੀ ਪੈ ਗਈ ਇਹਦੀ 7 ਦਿਨਾਂ ਦੀ, ਤੇ ਸੁੱਕਾ ਕੱਢਿਆ ਬਈ ਅੱਜ ਇਹ ਹਨਾ, ਪਾਣੀ ਨਹੀਂ ਦਿੱਤਾ ਇਹਨੂੰ। ਲਓ ਜੀ, ਤੇ ਇੱਧਰ ਬੈਠਕ ਖੋਲ੍ਹ ਲਈ ਤੇ ਲਾਈਟਾਂ ਲੂਟਾਂ ਕਰ ਦਈਏ ਬੰਦ ਮੇਰੇ ਵੀਰੋ। ਤੇ ਚੋਬਰ ਥੱਲੇ ਆਏ ਫਿਰਦੇ ਆ, ਤੇ ਆਹੀ ਕਬੂਤਰ ਰਹਿ ਗਏ ਬਈ ਬੈਠਕ ਚ ਇੰਨੇ। ਤੇ ਮੈਥੋਂ ਪਤਾ ਨਹੀਂ ਕਾਹਤੋਂ ਇੰਨਾ ਡਰਨ ਲੱਗ ਗਏ ਆ, ਮੈਂ ਭੱਜੇ ਹੀ ਫਿਰਦੇ ਮੈਨੂੰ ਵੇਖ ਕੇ। ਤਾਂ ਇਹ ਆਪਣੀ ਸਾਂਭ ਵਾਲੀ ਕਬੂਤਰੀ ਨੂੰ ਵੀ ਬਦਾਮ ਰੱਖ ਦਈਏ। ਦੇਖੋ ਬਈ, ਡੱਕਵੇਂ ਹੀ ਹੁੰਦੇ ਆਪਣੇ ਤਾਂ ਹਨਾ, ਕੋਈ ਦੋ ਢੰਗ ਵਾਲਾ ਕੰਮ ਹੈ ਨਹੀਂਗਾ। ਆਇਆ, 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 ਆਇਆ ਪੁੱਤ, ਆਇਆ, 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 ਖਾ ਲਾ, ਖਾ ਲਾ, ਖਾ ਲਾ, ਖਾ ਲਾ। ਲਓ ਜੀ, ਤੇ ਹਰੇ ਘੰਡ ਨੂੰ ਵੀ ਦੇ ਦਈਏ ਪਾਣੀ ਬਈ। 6 ml ਪਾਣੀ ਪਾ ਲਿਆ ਵਿੱਚ, ਇੱਕ ਬੂੰਦ ਸ਼ਹਿਦ ਦੀ ਹਨਾ, ਤੇ ਇਹਨੂੰ ਦਈਏ। ਵੈਸੇ ਤਾਂ ਵਿਚਾਰੀ ਕੱਲ੍ਹ ਵੀ ਉੱਡ ਗਈ ਹੈ, ਤਾਂ ਧੱਕਾ ਹੀ ਇਹਦੇ ਨਾਲ। ਚੱਲ ਪਾਣੀ ਖਿੱਚ ਕੇ ਬਹਿ ਜੇ ਬਸ, ਬਾਬਾ ਸੁੱਖ ਰੱਖੇ। ਛੱਡੀਏ ਕਬੂਤਰੀ ਹਰੇ ਘੰਡ ਵਾਲੀ ਵੀ, ਹਰਾ ਘੰਡ, ਗੁਲਾਬੀ ਕਾਂਤ। ਚੱਲ ਖੰਡ, ਉੱਡ ਕੇ ਬੈਠੀਂ ਤੇ ਪਾਣੀ ਖਿੱਚ ਕੇ ਬੈਠੀਂ, ਹੋਰ ਕੋਈ ਰੌਲਾ ਨਹੀਂ। ਬਸ ਬਈ ਸਾਰੇ ਛੱਡ ਤੇ। ਇਹ ਕਬੂਤਰੀ ਦੂਜੇ ਕਬੂਤਰਾਂ ਨਾਲੋਂ ਘੰਟਾ ਲੇਟ ਛੱਡੀ ਆ ਬਈ ਸਾਰਿਆਂ ਨਾਲੋਂ। ਹਾਂਜੀ ਬਾਬਿਓ, ਆਪਾਂ ਲਾ ਲਈਏ ਗੇਮ ਯਰਕਲਾ ਦੀ, ਠੀਕ ਹੈ। ਤੇ ਕਬੂਤਰ ਉੱਡਿਆ ਬਈ ਅੱਜ ਬਾਜੀ 'ਚ 57, ਕਿੰਨੇ ਹੁੰਦੇ ਆ? 57। ਤੇ ਇੱਕ ਹੋ ਕਬੂਤਰ ਪਤਾ ਨਹੀਂ ਕਿਹਦਾ ਆਇਆ ਬੈਠਾ ਕੋਠੀ ਤੇ, ਆਪਣਾ ਨਹੀਂ ਬੈਠਾ ਕਿਤੇ, ਆਖੋਗੇ ਆਪਣਾ ਹੀ ਬੈਠਾ ਹੋਊ, ਤੜਕੋ ਤੜਕੀ ਬਹਿ ਗਿਆ ਹਨਾ, ਆਪਣਾ ਨਹੀਂ, ਨਵਾਂ ਕਬੂਤਰ ਆ ਕਿਸੇ ਦਾ। ਤੇ ਹਰੇ ਟੂਸੇ ਵਾਲਾ ਬੈਠ ਗਿਆ ਬਾਈ, ਪਹਿਲਾ ਕਬੂਤਰ ਹਰੇ ਟੂਸੇ ਵਾਲਾ ਬੈਠਾ ਅੱਜ, ਮੂੰਹ ਪੱਟ ਕੇ ਉਹ ਵੀ ਹਨਾ, ਲਗਭਗ 9:30 ਵਜੇ ਬਹਿ ਗਿਆ। ਚਲੋ ਬਾਬਿਓ, ਤੇ ਹੁਣ ਛੱਡਦੇ ਆਂ ਵੀ ਚੱਲ ਕੇ ਨਵੇਂ ਕਬੂਤਰ। ਉਹ ਪਹਿਲਾਂ ਗਾਂ ਨੂੰ ਦਵਾਈ ਦਵਾਉਣ ਲੱਗ ਗਿਆ ਸੀ ਘਰੇ ਆ ਕੇ, ਟੂਸੇ ਵਾਲਾ ਕਬੂਤਰ ਤਾੜ ਕੇ ਨਾ, ਪਤਾ ਨਹੀਂ ਕੀ ਹੋਇਆ ਪਿਆ ਸੀਗਾ। ਮੈਂ ਚੱਲ ਕਰ ਦਈਏ ਕੋਈ ਪੁੰਨ ਦਾ ਕੰਮ ਵੀ। ਲਓ ਜੀ, ਸਭ ਤੋਂ ਪਹਿਲਾਂ ਛੱਡਾਂਗੇ ਆਪਾਂ ਹਰੀ ਬਗਲ ਦਾ ਜਮਾਂ ਬ੍ਰਾਂਡ ਨਿਊ ਪੱਠਾ, ਠੀਕ ਆ। 2 ਸਾਲ ਹੋ ਗਏ ਬਈ ਨਿਕਲੇ ਨੂੰ, ਤੇ 2 ਸਾਲਾਂ ਚ ਅੱਜ ਪਹਿਲੀ ਉਡਾਈ ਹੈ, ਗੱਲ ਮੁੱਕੀ ਜਦੋਂ ਦਾ ਆਂਡੇ ਚੋਂ ਨਿਕਲਿਆ ਹਨਾ ਇਹ। ਉੱਡ ਗਿਆ ਬਾਬਿਓ, ਨਹੀਂ ਬੈਠਾ ਛਤਰੀ ਤੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਉੱਡ ਜਾਣ ਦਿਓ, ਉਡਾਉਣਾ ਹੀ ਸੀਗਾ ਬਾਕੀ। ਲਓ ਜੀ, ਇੱਕ ਇਹ ਹੋ ਗਿਆ ਆਪਣੀ ਖੱਬੀ ਗੁਲਾਬੀ ਬਗਲ ਵਾਲੀ ਬਈ ਹਨਾ, ਇਹਨੂੰ ਵੀ ਜਾਣ ਦਈਏ।
ਇਧਰੋਂ ਇਹ ਕਬੂਤਰ ਹੋ ਗਿਆ ਬਈ ਇੱਕ ਹੋਰ ਗੁਲਾਬੀ ਫੁੰਝੇ ਵਾਲਾ, ਤੇ ਇਹਨੂੰ ਵੀ ਜਾਣ ਦੇਗੇ। ਤੇ ਇੱਕ ਹੋ ਗਿਆ ਇਹ ਗੁਲਾਬੀ ਘੰਡ ਵਾਲਾ ਬਈ, ਇਹਨੂੰ ਵੀ ਜਾਣ ਦੇਗੇ, ਗੁਲਾਬੀ ਘੰਡ ਹਰੀ ਕਾਂਤ। ਤੇ ਇੱਕ ਹੋ ਗਿਆ ਬਈ ਆਪਣਾ ਹਰਾ ਟੂਸਾ ਹਰੀ ਟੌਰੀ। ਚੱਲ ਪੁੱਤ, ਤੂੰ ਵੀ ਹੌਲੀ ਕਿਤੇ ਨੇ ਪਿਆਰ ਸੇ ਪਿਆਰ ਸੇ ਨਿਕਲੀਦਾ ਹੁੰਦਾ ਘਰੋਂ ਆਏਂ ਛਤਰੀ ਤੇ ਬੈਠ ਬੂਠ ਕੇ ਪਹਿਲੇ ਦੂਜੇ ਦਿਨ ਤਾਂ ਵਾਰਮ ਅਪ ਹੋ ਕੇ। ਤੇ ਹੋਰ ਦੇਖੀਏ, ਇੱਕ ਰਹਿ ਗਿਆ ਸ਼ਾਇਦ, ਰੱਤਾ ਰਹਿ ਗਿਆ ਗੁਲਾਬੀ ਬਗਲ ਵਾਲਾ, ਹਨਾ? ਆਇਆ ਰੱਤਿਆ, ਤੇਰੇ ਵੀ ਪਾ ਕੇ ਛਾਪ। ਖੱਬੀ ਗੁਲਾਬੀ ਬਗਲ ਰੱਤਾ, ਤੇ ਇਹਨੂੰ ਵੀ ਛੱਡ ਦੇ ਲੱਗਦੇ ਹੱਥ। ਇਹ ਚੱਲ ਸ਼ੇਰਾ, ਐ ਐ ਐ ਉੱਡ ਗਿਆ ਇਹ ਵੀ। ਲਓ ਜੀ, ਤੇ ਇੱਕ ਹਰੀ ਗੁਲਾਬੀ ਬਗਲ ਵਾਲੀ ਵੀ ਆ ਕੇ ਬੈਠ ਗਈ ਬਈ 10 ਵੱਜ ਕੇ 3 ਮਿੰਟਾਂ ਤੇ, ਕਾਲੀ ਚੀਨੀ। ਲਓ ਜੀ, ਤੇ ਰੱਤਾ ਵੀ ਬੈਠ ਗਿਆ ਮੈਨੂੰ ਲੱਗਦਾ, ਆ ਗਿਆ ਆਪਣਾ। ਹਾਂ, ਬਹਿ ਗਿਆ ਬਈ, ਖੱਬੀ ਗੁਲਾਬੀ ਬਗਲ ਵਾਲਾ ਰੱਤਾ, ਹਨਾ? ਤੇ ਇੱਕ ਘੰਡ ਵਾਲਾ ਕਬੂਤਰ ਬੈਠੀ ਜਾਂਦਾ ਆਪਣਾ, ਇਹ ਵੀ ਆ ਗਿਆ ਬਸ। ਇਹ ਲਓ ਜੀ, ਲਓ, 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 ਬਹਿ ਗਿਆ ਬਈ। ਮੋਜਾ ਵੀ ਆ ਕੇ ਬੈਠ ਗਿਆ, ਲਗਭਗ 10 ਵੱਜ ਕੇ 20 ਕੁ ਮਿੰਟਾਂ ਤੇ ਬਹਿ ਗਿਆ ਸੀ। ਪਹਿਲਾਂ ਕੋਠੀ ਤੇ ਬੈਠ ਕੇ ਤੇ ਫੇਰ ਛਤਰੀ ਤੇ ਆਇਆ ਇਹ। ਲਓ ਜੀ, ਤੇ ਇੱਧਰ ਬਦਾਮ ਰੱਖ ਦਈਏ ਕਬੂਤਰਾਂ ਨੂੰ। ਕਾਲੀ ਚੀਨੀ ਗੁਲਾਬੀ ਕਾਂਤ ਵਾਲੀ, ਇੱਕ ਮਿੰਟ, ਆ ਖਾ ਲਾ। ਓਕੇ ਦੀ ਰਿਪੋਰਟ। ਤੇ ਹੁਣ ਹੋਰ ਕੱਟ ਲਿਆਵਾਂ ਮੈਂ ਥੋੜ੍ਹੇ ਜਿਹੇ। ਲਓ ਜੀ, ਤੇ ਇੱਧਰ ਨਵੀਆਂ ਕਬੂਤਰਾਂ ਨੂੰ ਵੀ ਬਦਾਮ ਰੱਖ ਦਈਏ। ਆਇਓ, ਆਇਓ, ਆਇਓ। ਇਹ ਤਾਂ ਡਰਦੀਆਂ ਹੀ ਬਾਹਲਾ ਯਾਰ ਇਹ। ਚਲੋ ਹੌਲੀ ਹੌਲੀ ਖਾ ਲੈਣਗੀਆਂ ਆਪੇ। ਆਇਓ, ਆਇਓ, ਆਇਓ। ਹਾਂਜੀ ਮੇਰੇ ਵੀਰੋ, ਤੇ ਇਹਨਾਂ ਨੇ ਵੀ ਬਦਾਮ ਬਦੂਮ ਲਏ ਖਾ, ਇਹਨੇ ਵੀ ਖਾ ਲਏ, ਇਕੱਲਾ ਹਰੇ ਟੂਸਿਆ ਰਹਿ ਗਿਆ। ਬਾਕੀ ਆ ਮੁੰਡਾ ਵੀ ਆਇਆ ਹੋਇਆ ਆਪਣਾ ਬੇਲੀ ਝੋਰੜਾਂ ਵਾਲਾ ਦਲਜੀਤ। ਲਓ ਜੀ, ਤੇ ਇੱਧਰ ਰੱਖ ਦਈਏ ਕਣਕ, ਦਾਣੇ ਮਤਲਬ। ਆਇਓ, ਆਇਓ, ਆਇਓ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦੇ। ਤੇ ਇੱਕ ਨਵਾਂ ਜਾਨਵਰ ਆ ਕੇ ਬੈਠ ਗਿਆ ਬਈ, ਪਤਾ ਨਹੀਂ, I don't know ਕਿਹਦਾ ਹੈ। ਸ਼ਾਇਦ ਗੁਲਾਬੀ ਬਗਲ ਹੈ ਇੱਕ ਬਈ, ਮਾੜੀ ਜਿਹੀ ਹੈ ਨਾ। ਆਏਂ ਆਇਆ, ਜਮਾਂ ਹੀ ਮਰਿਆ ਆਇਆ ਲਫਾਫਾ ਬਣ ਕੇ, ਤੇ ਆਏਂ ਬਸ ਛਤਰੀ ਤੇ ਬਹਿ ਗਿਆ ਕਬੂਤਰਾਂ 'ਚ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆਇਆ, ਕੀ ਹਿਸਾਬ ਕਿਤਾਬ ਹੈ। ਹਰੇ ਟੂਸੇ ਟੋਰੇ ਵਾਲੇ ਵੀ ਆ ਗਿਆ ਬੈਠਣ, ਇਹ ਵੀ ਬੈਠ ਜਾਣਾ ਬਸ। ਕਰਦੇ ਅੰਦਰ ਯਾਰ, ਦੂਜੇ ਕਬੂਤਰਾਂ ਦਾ ਕੰਮ ਖਰਾਬ ਕਰੀ ਜਾਂਦੇ ਆ ਇਹ। ਲਓ, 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 ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਬੈਠਣ ਚੋਬਰ। ਨਿਕਲ ਗਿਆ ਕਿਰਾਂ ਬਹਿੰਦਾ ਬਹਿੰਦਾ, ਪਸੰਦ ਨਹੀਂ ਆਈ, ਛਤਰੀ ਬਾਹਲੀ ਭਰੀ ਪਈ ਹੈ ਨਾ। ਹੋ ਕਬੂਤਰ ਆ ਬਈ, ਇਹ ਜਮਾਂ ਖਤਮ ਹੋਇਆ ਪਿਆ। ਐਂ ਲੱਗਦਾ ਵੀ ਜਿਵੇਂ ਰਾਤ ਰੂਤ ਬਾਹਰ ਰਿਹਾ ਕਬੂਤਰ ਆ। ਦੇਖਿਓ, ਗੁਲਾਬੀ ਬਗਲ ਆ ਬਈ ਕਬੂਤਰ ਦੀ ਇੱਕ ਸੱਜੀ। ਚਲੋ ਕੋਈ ਨਾ, ਲਾਹ ਲੈਂਦੇ ਆ ਨਾ, ਵੀਡੀਓ ਕਰ ਦਾਂਗੇ ਸ਼ੇਅਰ, ਜਿਹੜੇ ਭਰਾ ਦਾ ਹੋਇਆ ਬਈ ਲਿਜਾ ਸਕਦਾ, ਕੋਈ ਚੱਕਰ ਨਹੀਂ ਆਪਾਂ ਨੂੰ। ਲਓ ਜੀ, ਦੇਖੀਏ ਲਾ ਕੇ ਆਪੇ ਥੱਲੀ ਛਤਰੀ ਤੇ ਆ ਗਿਆ ਬਈ।
ਤੇ ਨਵੇਂ ਕਬੂਤਰਾਂ ਨੇ ਬਈ, ਸਾਰੇ ਉੱਡਣ ਵਾਲੇ ਕਬੂਤਰਾਂ ਦੀ ਨਾ ਭੈਣ ਚੋਦਤੀ, ਜਿਵੇਂ ਗੱਪ ਨਹੀਂ ਮਾਰਦਾ ਹਨਾ, ਤੁਸੀਂ ਆਖੋ ਗਾਲਾਂ ਕੱਢੀ ਜਾਂਦਾ। ਇਹ ਭੈਣ ਦੀ ਲਗੜੀ ਲੈਣੇ 20-20 ਵਾਰੀ, 25-25 ਵਾਰੀ ਉੱਡ ਕੇ ਬਹਿ ਗਏ, ਚੰਗੇ ਭਲੇ ਫਿਰਦੇ ਕਬੂਤਰ ਦੀ ਜਾਨ ਹੀ ਕੱਢਤੀ ਇਹਨਾਂ ਨੇ ਬਈ ਓਏ। ਕੱਛ ਕਾਂਤ ਵਾਲੀ ਕਬੂਤਰੀ ਬਹਾਤੀ ਇਹਨਾਂ ਨੇ ਇੱਕ ਤਾਂ ਭੈਣ ਦੇ ਨਿਆਣੇ। ਉਹ ਬਹਿ ਗਈ ਕਬੂਤਰੀ ਆ ਕੇ ਲਗਭਗ 12 ਵਜੇ, ਠੀਕ ਆ। ਦੇਖੋ ਲੈ ਮੋਜਾ ਵੇਖ ਲਓ, ਪਤਾ ਹੀ ਨਹੀਂ ਕਿੱਧਰ ਕੁੱਧਰ ਦੀ ਆਲੇ ਵਿੱਚ ਦੀ ਹੋ ਕੇ ਤੇ ਅੰਦਰ ਆ ਗਿਆ। ਲੈ ਪਾਣੀ ਪੀ ਬੈਠਾ, ਗੁੜਕੀ ਜਾਂਦਾ ਭੈਣ ਦਾ ਯਾਰ। ਤੇ ਆਹ ਕਬੂਤਰੀ ਆ ਕੇ ਬੈਠ ਗਈ ਬਈ ਆਪਣੀ ਕੱਛ ਕਾਂਤ ਵਾਲੀ ਅੱਜ ਟਾਈਮ ਨਾਲ ਹੀ 11:55 ਤੇ। ਬਹਿੰਦੀ ਕਿੱਥੇ ਸੀ, ਚੰਗੀ ਭਲੀ ਫਿਰਦੀ ਸੀਗੀ, ਸਾਰੇ ਕੰਮ ਦੀ ਜਖਣਾ ਕੱਢਤੀ। ਓਨਲੀ ਤਿੰਨ ਤੇ ਚਾਰ ਕਬੂਤਰ ਰਹਿ ਗਏ ਬਈ ਆਪਣੇ। ਇੱਕ ਤਾਂ ਟੂਸੇ ਡੰਡੇ ਵਾਲੀ, ਇਹ ਤਾਂ ਨੀਵੀਂ ਫਿਰਦੀ ਆ। ਇੱਕ ਦੋਵੇਂ ਟੂਸੇ ਗੁਲਾਬੀ ਹਨਾ, ਗੁਲਾਬੀ ਟੋਰੀ ਉੱਚਾ ਫਿਰਦਾ, ਘੰਡ ਕਾਂਤ ਵਾਲੀ ਵੀ ਉੱਚੀ ਫਿਰਦੀ ਆ। ਤੇ ਇੱਕ ਬਈ ਨਵਾਂ ਪੱਠਾ ਸਿਰਾ ਕਰਾਈ ਜਾਂਦਾ ਹੈ, ਸਾਰਾ ਗੁਲਾਬੀ ਫੂੰਜਾ ਜਿਹਦਾ ਹਨਾ, ਉਹ ਲਗਭਗ ਇਹਨਾਂ ਨਾਲ ਦਾ ਹੀ ਛੱਡਿਆ ਸੀ ਹਨਾ, ਜਿਹੜੇ ਨਵੇਂ ਉਡਾਏ ਸੀ ਬਈ। ਉਹ ਆਉਂਦਾ ਮੁੜ ਜਾਂਦਾ, ਰੱਬ 'ਚ ਹੀ ਫੇਰ ਵੜ ਜਾਂਦਾ, ਫੇਰ ਆਉਂਦਾ ਅਧਿਕਾਰੇ, ਫੇਰ ਮੁੜ ਜਾਂਦਾ ਯਾਰ ਹਨਾ, ਸਿਰਾ ਕਰਾਈ ਜਾਂਦਾ। ਬਾਕੀ ਗਰਮੀ ਬਹੁਤ ਅੱਜ ਬਈ, 37-38 ਡਿਗਰੀ ਟੈਂਪਰੇਚਰ ਹੋਇਆ ਪਿਆ। ਤੇ ਇੱਧਰ ਹਰੇ ਟੂਸੇ ਵਾਲੇ ਨੂੰ ਬਦਾਮ ਰੱਖ ਦਈਏ ਬਈ ਹਨਾ। ਇੱਕ ਮਿੰਟ। ਆਇਆ, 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 ਆਇਆ। ਲਓ ਜੀ, ਤੇ ਇਹ ਮੈਂ ਕਿਹਾ ਦੁਕਾਨ ਤੋਂ ਠੰਡਾ ਠੰਡਾ ਲੈ ਕੇ, ਮਿਕਸਡ ਫਰੂਟ ਲੈ ਕੇ ਆਉਣਾ, ਤਾਂ ਮੁੰਡਾ ਆਇਆ ਉਹਦੇ ਵਾਸਤੇ, ਨਾਲੇ ਆਪ ਪੀ ਪੂ ਲਵਾਂਗੇ, ਗਰਮੀ ਕਾਫੀ ਹੈ। ਆ ਬਈ ਇਹਨੇ ਠਿੱਠ ਕਰ ਰੱਖਿਆ ਕੱਲੇ ਨੇ, ਗੁਲਾਬੀ ਘੰਡ ਤੇ ਹਰੀ ਕਾਂਤ ਵਾਲੇ ਨੇ। ਇਹਦੇ ਪਿੱਛੇ ਇੱਕ ਅਨਲੱਗ ਕਬੂਤਰ ਵੀ ਨਿਕਲ ਗਿਆ ਯਾਰ ਨਵਾਂ। ਪਰਲੇ ਖੁੱਡੇ 'ਚ ਇੱਕ ਤੁਹਾਨੂੰ ਪਤਾ ਕਬੂਤਰਾਂ ਵਾਲੇ ਪਾਸੇ ਤੁਸੀਂ ਦੇਖਿਆ ਹੋਣਾ ਕਾਲਾ ਚੀਨਾ ਰੋਝਾ ਜਿਹਾ ਸੀਗਾ, ਗੋਲੇ ਦਾ ਭਰਾ ਹਨਾ, ਕਾਲੀ ਦਾ ਪੱਠਾ। ਤੇ ਉਹ ਨਿਕਲ ਗਿਆ ਬਈ, ਖੁੱਡੇ ਖੋਲ੍ਹ ਕੇ ਉਹਨੂੰ ਅੰਦਰ ਵਾੜੀ ਜਾਂਦੇ ਸੀ, ਸਿੱਧੇ ਹੀ ਟੱਪ ਗਿਆ ਏ। ਤੇ ਇੱਧਰ ਟੂਸੇ ਡੰਡੇ ਨੂੰ ਵੀ ਪਾਣੀ ਪਿਆ ਦਈਏ। ਆਇਆ, ਆਇਆ, ਆਇਆ ਪੁੱਤ। ਆਇਆ, ਆਇਆ, ਆਇਆ। ਵਾਹ ਵਾਹ ਵਾਹ, ਇੰਨਾ ਕੁ ਨਹੀਂ, ਥੋੜ੍ਹਾ ਜਿਹਾ ਪੀਣਾ ਆਪਾਂ। ਲਓ ਜੀ, ਤੇ ਮੋਜੇ ਨੂੰ ਵੀ ਰੱਖ ਦਈਏ ਬਦਾਮ ਵੀ ਇੱਧਰ। ਤੇ ਸਾਰੇ ਕਬੂਤਰ ਬਿਠਾ ਲਏ ਬਈ ਇਹਨਾਂ ਨੇ, ਜਿਹੜੇ ਆਪਣੇ ਨਵੇਂ ਛੱਡੇ ਸੀਗੇ। 1 ਵੱਜ ਕੇ ਤੇ 26 ਮਿੰਟਾਂ ਤੇ ਘੰਡ ਵਾਲੀ ਵੀ ਤੇ ਦੋਵੇਂ ਟੂਸਿਆਂ ਵਾਲਾ ਵੀ ਬਹਿ ਗਏ ਬਈ। ਓਕੇ ਹੋ ਗਈ ਰਿਪੋਰਟ, ਚਲੋ ਕੋਈ ਗੱਲ ਨਹੀਂ। ਲਓ ਜੀ, ਤੇ ਪਾਣੀ ਹੋਰ ਪਿਆ ਦਈਏ ਟੂਸੇ ਡੰਡੇ ਵਾਲੀ ਨੂੰ ਹਨਾ। ਕਾਂ ਤਾਂ ਨੂੰ ਪੈਣਾ। ਆਇਆ, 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 ਆਇਆ ਪੁੱਤ, ਆਇਆ। ਬਸ ਇੰਨਾ ਕੁ ਪਿਆ ਦਈਏ। ਇੱਧਰ ਇਹ ਕਾਲੀ ਚੀਨ ਨੂੰ ਵੀ ਰੱਖ ਦਈਏ ਬਦਾਮ। ਆਇਆ, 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 ਆਇਆ ਪੁੱਤ। ਖਾ ਲੂਗੀ ਚਲੋ ਆਪੇ। ਲਓ, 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 ਗਿਆ, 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 ਗੁਲਾਬੀ ਫੂੰਜੇ ਵਾਲਾ ਗਿਆ ਕਿ ਬੈਠਾ ਹੈ? ਹੁਣ ਅੰਦਰ ਗਿਆ। ਲਓ ਬਈ, ਗੁਲਾਬੀ ਫੂੰਜੇ ਵਾਲਾ ਵੀ ਘਰੇ ਆ ਗਿਆ ਤੇ ਗੁਲਾਬੀ ਬਗਲ ਵਾਲੀ ਵੀ ਘਰੇ ਆ ਗਈ ਹਨਾ। ਤੇ ਇਹਨਾਂ ਨੂੰ ਆਪਾਂ ਚੱਕ ਲਈਏ ਇੱਕ ਮਿੰਟ ਖੁੱਡੇ ਚੋਂ। ਲਓ ਜੀ, ਜਿਹੜਾ ਕਾਲਾ ਚੀਨਾ ਉੱਡਿਆ ਉਹ ਵੀ ਤੁਹਾਨੂੰ ਦਿਖਾ ਦਈਏ। ਹੋ ਜਾਂਦਾ ਸਾਹਮਣੇ ਬਈ। ਹੋ ਚੱਕੋ, ਚੱਕੋ, ਹੋ ਗਿਆ ਕੈਪਚਰ ਕੈਮਰੇ 'ਚ। ਹੁਣ ਇੱਧਰ ਦੀ ਆਊਗਾ ਨਿਕਲ ਕੇ। ਹਟ ਜਾ ਇੱਕ ਮਿੰਟ, ਜੇ ਇੱਧਰ ਦੀ ਆਇਆ ਫਿਰ ਵੀ ਦਿਖਾਵਾਂਗੇ ਤੁਹਾਨੂੰ। ਰੁਕੋ ਤਾਂ ਸਹੀ। ਆ ਗਿਆ ਬਈ, ਆ ਗਿਆ। ਆਹ ਕਾਲਾ ਚੀਨਾ ਨਿਕਲ ਗਿਆ ਅੱਜ ਆਪਣੇ ਤੋਂ, ਰੋਝਾ ਜਿਹਾ। ਮੈਨੂੰ ਤਾਂ ਘਰੇ ਹੀ ਆ ਜੂਗਾ ਯਾਰ, ਜਿਹੜੇ ਹਿਸਾਬ ਦੇ ਲੱਛਣ ਜਿਹੇ ਕਰੀ ਜਾਂਦਾ ਇਹ। ਤੇ ਇਹਨਾਂ ਦੀ ਮਾੜੀ ਮਾੜੀ ਚੁੰਝ ਲਵਾ ਦੇ ਪਾਣੀ 'ਚ ਬਈ। ਆਇਆ, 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 ਆਇਆ। ਬਸ ਇੰਨਾ ਕੁ ਤਾਂ ਬਹੁਤ ਹੈ। ਆਇਆ ਪੁੱਤ, ਆਇਆ, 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 ਆਇਆ।
ਬਸ ਵਾਧੂ ਆ, ਵਾਧੂ ਇਹਨਾਂ ਦਾ ਬੇਟਾ। ਦੂਜੀ ਦੂਜੀ ਵਾਰੀ ਵੀ ਪਿਆ ਦਈਏ ਪਾਣੀ। ਆਇਆ, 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 ਆਇਆ ਪੁੱਤ। ਬਸ ਕਰ, ਇੰਨਾ ਕੁ ਪਿਆ ਦਿੰਦੇ ਆ, ਬਹੁਤ ਹੈ। ਇਹ ਤੋਂ ਬਾਅਦ ਵਾਹਵਾ ਪਿਆ ਦਾਂਗੇ ਡੱਕਵਾਂ। ਇੱਧਰ ਇਹਨੂੰ ਵੀ ਪਿਆ ਦਈਏ ਨਾ, ਇਹਨੂੰ ਡੱਕਵਾਂ ਪਿਆ ਦੇ। ਆਇਆ, ਆਇਆ, ਆਇਆ। ਪਹਿਲਾਂ ਤੈਨੂੰ ਹਿਸਾਬ ਜਿਹਦਾ ਪਿਆ ਕੇ ਪਰਲੇ ਨੂੰ। ਆਇਆ, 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 ਆਇਆ। ਬਸ। ਕੱਛ ਕਾਂ ਤੈਨੂੰ ਵੀ ਰੱਖ ਦੀ ਬਦਾਮ। ਆਇਆ, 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 ਆਇਆ ਪੁੱਤ। ਖਾ ਲਾ। ਲਓ ਜੀ, ਇਹਨੂੰ ਵੀ ਰੱਖ ਤੇ। ਉਧਰ ਰੱਜਵਾਂ ਪਾਣੀ ਪਿਆ ਦੇ ਇਹਨਾਂ ਨੂੰ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਲਓ ਜੀ, ਤੇ ਇੱਧਰ ਦੋਵੇਂ ਕਬੂਤਰਾਂ ਨੂੰ ਬਦਾਮ ਰੱਖ ਦਈਏ। ਪਹਿਲਾਂ ਟੂਸੇ ਡੰਡੇ ਨੂੰ। ਆਇਆ, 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 ਆਇਆ ਪੁੱਤ। ਤੇ ਉਹਦੀ ਰੱਖ ਦੇ ਆਪਾਂ ਕੰਡ ਕਾਂ ਦਾ ਇਹਨੂੰ। ਆਇਆ, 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 ਆਇਆ ਖੰਡ। ਤੇ ਇੱਧਰ ਆਪਣੇ ਟੂਸਿਆਂ ਨੂੰ ਵੀ ਰੱਖ ਦਈਏ ਬਦਾਮ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਇੱਧਰੋਂ ਕਬੂਤਰੀ ਅੱਗੋਂ ਚੱਕ ਕੇ ਪਾਣੀ ਵੀ ਰੱਖ ਦਈਏ। ਆਇਆ, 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 ਆਇਆ। ਚਲੋ ਜੀ, ਖਾਣ ਦੇ ਉਹਨੂੰ। ਤੇ ਆਪਾਂ ਬਾਜੀ ਤੇ ਬਈ ਮੇਰੇ ਹਿਸਾਬ ਨਾਲ ਨਾ ਚੱਲਦੇ ਆਂ ਬਾਜੀ ਤੇ। ਲਗਭਗ ਟਾਈਮ ਹੋ ਗਿਆ 4:30 ਤੇ ਕਬੂਤਰੀ ਆਪਣੀ ਫਿਰਦੀ ਆ ਵਧੀਆ, ਓਕੇ ਰਿਪੋਰਟਾਂ ਕੇਰਾਂ ਤਾਂ। ਤੇ ਮੇਰਾ ਯਾਰ ਜੀ ਜਾ ਕਰਦਾ ਸੀ ਮੈਂ ਜਾਵਾਂ ਹਨਾ, ਤੇ ਮੈਂ ਹਰੀਕਾਂਤ ਵਾਲੀ ਕਬੂਤਰੀ ਦੀ ਸੈਟਿੰਗ ਕਰਕੇ ਫੇਰ ਹੀ ਜਾਊਂਗਾ, ਇਹ ਕੱਚੇ ਪੈਰ ਨਹੀਂ ਜਾਂਦਾ ਮੈਂ। ਤੁਸੀਂ ਆਖੋਗੇ ਸਾਂਭਣ ਵਾਲੀ ਕਬੂਤਰੀ ਛੱਡ ਕੇ ਜਾਈ ਜਾਂਦਾ। ਮੈਂ ਸਾਰਾ ਕੁਝ ਆਪਦੇ ਤੱਕੋਂ ਕਰਕੇ ਫੇਰ ਜਾਊਂਗਾ, ਨਹੀਂ ਨਹੀਂ ਜਾਂਦਾ ਗਾ। ਆਇਓ, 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 ਆਇਓ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ, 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 ਆਇਓ ਪੁੱਤ। ਪਾਣੀ ਚੱਕ ਦਈਏ, ਬਦਲ ਹੀ ਦੇਵਾਂਗੇ ਇਹਨਾਂ ਦਾ। ਇੱਧਰ ਕਬੂਤਰਾਂ ਨੂੰ ਪਾਤਾ ਪਾਣੀ ਤੇ ਉੱਧਰੋਂ ਕਬੂਤਰਾਂ ਨੂੰ ਵੀ ਪਾਤਾ। ਇਹਨਾਂ ਦਾ ਕੰਮ ਕਲੀਅਰ ਆ ਬਈ ਦਾਣੇ ਪਾਣੀ ਦਾ। ਤੇ ਲਾ ਦਈਏ ਬਈ ਇਹਨਾਂ ਨੂੰ ਲੌਕ ਦੋਵੇਂ ਖੁੱਡਿਆਂ ਨੂੰ। ਹਾਂਜੀ ਮੇਰੇ ਵੀਰੋ, ਤੇ ਇੱਧਰ ਗਲਾ ਵੀ ਟੂਸਿਆਂ ਨੂੰ ਦਾਣੇ ਰੱਖ ਦਿੱਤੀ ਆਪਣੇ ਨੂੰ, ਬਦਾਮ ਦਾ ਖਾ ਗਿਆ ਸੀ ਇਹ। ਆਇਆ, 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 ਆਇਆ ਪੁੱਤ। ਤੇ ਆਹ ਕਬੂਤਰਾਂ ਦਾ ਦਾਣਾ ਪਾਣੀ ਬਦਾਮ ਸਭ ਕੁਝ ਕਲੀਅਰ ਆ ਸਾਰਿਆਂ ਦਾ, ਬਸ ਕੱਲਾ ਇਹੀ ਰਹਿ ਗਿਆ ਹਨਾ। ਲਓ ਜੀ, ਤੇ ਇੱਧਰਲੇ ਆਪਣੇ ਬੈਠਕ ਵਾਲਿਆਂ ਨੂੰ ਵੀ ਵਾਟਰ ਪਾ ਦਈਏ ਆਪਾਂ। ਪਾਣੀ ਪਾਇਆ ਨਹੀਂ ਸੀ ਇਹਨਾਂ ਦੇ ਕੁੱਜੇ ਜਿਹੇ 'ਚ, ਇਹਨੂੰ ਕਰ ਲਈਏ ਫਿਲ। ਵਧੀਆ ਬਾਬੇ, ਉਹ ਠੰਡਾ ਠਾਰ ਪਾਣੀ ਹੈ, ਨਜ਼ਾਰਾ ਆਈ ਜਾਂਦਾ, ਪੀ ਜਾਂਦੇ, ਖਾਈ ਜਾਂਦੇ ਆ। ਤੇ ਛੱਡ ਦਈਏ ਇੱਧਰ ਇਹ ਕਬੂਤਰ ਵੀ ਬਈ ਦਾਣਿਆਂ ਵਾਲੇ। ਤੇ ਚਲੋ ਠੀਕ ਆ, ਸਾਰੇ ਬਦਾਮਾਂ ਵਾਲੇ, ਦਾਣਿਆਂ ਵਾਲੇ, A to Z ਕਬੂਤਰ ਖੁੱਡਿਆਂ 'ਚ ਛੱਡਤੇ ਹੈਗੇ। ਸਿਰਫ ਸਾਂਭਣ ਵਾਲੀ ਕਬੂਤਰੀ ਅੰਦਰ ਬੈਠੀ, ਉਹ ਵੱਡੇ ਪਿੰਜਰੇ 'ਚ, ਹੋਰ ਹੀ ਸਾਹਮਣੇ ਹਰੀ ਕਾਂਤ ਵਾਲੀ। ਲਓ ਜੀ, ਚੱਲ ਪਏ ਆਂ ਬਾਜੀ ਤੇ। ਮੀ, ਬਲਜੀਤ ਐਂਡ ਆਪਣੀ ਛਤਰੀ ਵੰਝੀ ਤੇ ਪਿੱਛੇ ਆ ਗਿਆ ਆਪਣਾ ਨੂੰ ਬਈ ਤਿਉੜੀ ਵਾਲੇ ਨੂੰ। ਤੇ ਲੇਟ ਹੋ ਗਏ ਵੈਸੇ, 5 ਵੱਜ ਕੇ 20 ਮਿੰਟ ਹੋ ਗਏ ਤੇ ਹਜੇ ਹੁਣ ਤੁਰੇ ਆ ਘਰੋਂ ਅਸੀਂ, ਠੀਕ ਆ ਕਿ ਨਹੀਂ? ਤੇ ਚਲੋ ਫਿਰ ਵੀ ਸਾਨੂੰ ਆਇਆ ਵੀ ਅਸੀਂ ਟਾਈਮ ਤੇ ਪਹੁੰਚ ਜਾਂਗੇ। ਪਹੁੰਚ ਗਏ ਆ ਬਾਜੀ ਵਾਲੇ ਪਿੰਡ, ਠੀਕ ਹੈ ਕਿ ਨਹੀਂ? ਲਗਭਗ ਨੌ ਕਬੂਤਰ ਸ਼ਾਮਲ ਸੀ, ਨੌਵਾਂ ਚ ਇੱਕ ਆਪਣੀ ਵੀ ਸ਼ਾਮਲ ਹੈ। ਬਾਕੀ ਦੇਖਦੇ ਆ ਚਲੋ ਹਨਾ ਵੀ ਕੀ ਬਣਦਾ ਹੈਗਾ। ਖੜ ਜਾਓ ਯਾਰ, ਚਲੋ ਦੱਸੋ, ਕੋਈ ਗੱਲ ਨਹੀਂ, ਕੀ ਹਿਸਾਬ ਕਿਤਾਬ ਹੈ, ਬੋਲੋ। ਚਲੋ।
ਆ ਗਏ ਤਾਂ ਅਸੀਂ ਭੁੱਲ ਗਏ ਰਿਕਾਰਡਿੰਗ।
ਓਏ ਭਰਾਵਾਂ ਨੂੰ ਮੈਂ ਕਹੀ ਨਾ ਰਿਕਾਰਡਿੰਗ ਪਾ ਦੇ।
ਰਿਕਾਰਡਿੰਗ ਪਾਓ ਤੁਸੀਂ ਫਿਰ ਬਾਈ ਕਬੂਤਰੀ ਦੀ। ਹਾਂ।
ਕਬੂਤਰ ਕੱਟੇ ਆ,
ਰਿਕਾਰਡਿੰਗ ਤਾਂ ਪਾਓ ਯਾਰ ਤੁਸੀਂ ਕਬੂਤਰ ਦੀ ਯਾਰ। ਉਹ ਤੁਸੀਂ ਆਏ ਤਾਂ ਕੋਈ ਟਾਈਮ ਹੈ ਯਾਰ ਕਬੂਤਰ ਤੇ, ਅਸੀਂ ਤਾਂ ਹੀ ਨਹੀਂ ਆਉਂਦੇ ਯਾਰ, ਗੱਲ ਮੁੱਕੀ ਸਾਡੀ ਨਾ ਹੁੰਦੀ ਤਾਂ। ਵੀਡੀਓ ਬਈ ਯੂਟਿਊਬਰ ਐ ਮੈਂ, YouTube ਤੇ ਵੀਡੀਓ ਪਾਉਣਾ ਹੈ ਕਬੂਤਰਾਂ ਵਾਲੀਆਂ, ਚੈਨਲ ਚੈੱਕ ਕਰ ਲਿਓ ਤੇ ਵੀਡੀਓ ਉਵੇਂ ਹੀ ਪਊਗੀ, ਸਾਰਾ ਕੁਝ ਜਿਹੜਾ ਕੁਝ ਹੋਊਗਾ ਇੱਥੇ, ਸਿੱਧਾ ਹੀ ਹਿਸਾਬ ਕਿਤਾਬ ਹੈ। ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਫੇਰ ਰਿਕਾਰਡਿੰਗ ਕਿਉਂ ਨਹੀਂ ਪਾਈ ਜੇ ਸਾਡੀ ਕਬੂਤਰੀ ਕੱਟੀ ਗਈ?
ਹਾਂ, ਰਿਕਾਰਡਿੰਗ ਤਾਂ ਪਾਓ ਬਾਈ। ਸ਼ਾਮਲ ਚ ਹੈਗੀ ਐ, ਸ਼ਾਮਲ ਚ ਹੈਗੀ ਐ, ਸ਼ਾਮਲ ਚ ਹੈਗੀ ਐ। ਇਹ ਬਈ ਯੂਟਿਊਬਰ ਹੈ, YouTube ਤੇ ਵੀਡੀਓ ਪੈਣੀ ਐ, ਇਹ ਕੋਈ ਐ ਨਹੀਂ ਵੀ ਕਿਸੇ ਪਾਸੇ ਹੋਰ ਪਾਸੇ ਵਿਖਾਉਣੀ ਆ ਮੈਂ, ਮੇਰਾ ਕੰਮ ਹੈ ਇਹ, ਸਿੱਧਾ ਹੀ ਹਿਸਾਬ ਕਿਤਾਬ ਹੈ। ਅੱਛਾ। ਹਾਂਜੀ, YouTube ਤੇ ਪਾਉਣਾ ਮੈਂ, ਯੂਟਿਊਬਰ ਹੈ ਮੈਂ। ਹਾਂਜੀ, ਕੋਈ ਦੱਸੋ ਸਹੀ ਫਿਰ ਕੋਈ ਗੱਲ ਇਹ ਵੀ ਕੀ ਗੱਲ ਹੋਈ ਇਹ ਯਾਰ।
ਓ ਬਾਈ, ਬਾਈ ਇਹਨਾਂ ਨੂੰ 5 ਮਿੰਟ ਦਿੰਦਾ, ਮੈਂ ਦੱਸ ਦਿੰਦਾ।
ਓ ਯਾਰ।
ਕਰ ਮੇਰੇ ਨਹੀਂ ਕਰ ਕੈਮਰਾ। ਬਾਈ 5 ਮਿੰਟ ਦਿੱਤੇ ਸੀਗੇ, ਨੀਵੀਂ ਆਈ ਐ।
ਦੱਸੋ।
ਉਹ ਮੇਰੀ ਤੂੰ ਦੱਸ, ਨੀਵੀਂ ਆਉਂਦੀ ਕੱਟੀ ਨਹੀਂ ਉਹਨਾਂ ਨੇ। ਉਹ ਨੀਵਾਂ ਕਬੂਤਰ ਨਹੀਂ ਕਰਨਾ, ਮੇਰੇ ਕਨੀ ਕਰ ਮੂੰਹ।
ਬਾਈ। ਚੱਲ ਹਾਂ ਬਈ, ਕਰੀ ਹਾਂਜੀ।
ਬਾਈ ਜੀ, ਪਿੰਦਰਾ ਮੱਲਣ ਤੋਂ ਬੋਲਦਾ। ਬਹਿੰਦਾ ਕਬੂਤਰ ਕਹਿੰਦੇ ਵੀ ਉੱਤੋਂ ਦਾ ਸ਼ਾਮਲ ਕਰਾਂਗੇ, ਕਬੂਤਰੀ ਨੀਵੀਂ ਉੱਡ ਕੇ ਆਈ ਐ, ਆਹ ਬੰਦੇ ਕੋਲੇ ਖੜੇ, ਉੱਤੋਂ ਆਉਂਦੀ ਐ, ਤੁਸੀਂ ਕਰੋ।
ਬਾਈ ਮੇਰੀ ਗੱਲ ਸੁਣ, ਕਬੂਤਰੀ ਕਹਿੰਦੇ ਸ਼ਾਮਲ
ਦੱਸ, ਹਾਂ, ਦੱਸ। ਤੂੰ ਆ ਸਹੁੰ ਪਾ ਗੁਰਦੁਆਰਾ, ਕਰ ਹੱਥ ਵੀ ਸਾਡੀ ਉੱਤੋਂ ਆਈ ਐ।
ਬਾਈ ਜਮਾ ਉੜਦੀ ਨੀਵੀਂ ਆ ਯਾਰ, ਮੈਂ ਸਹੁੰ ਪਾਉਣਾ, ਚੱਕ ਲੈ।
ਚੱਲ ਬਾਈ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਬਾਈ। ਓ ਬਾਈ ਇੱਧਰ ਗੱਲ ਸੁਣੇਗਾ, ਗੱਲ ਸੁਣੇਗਾ ਬਾਈ, ਪਿਆਰ ਨਾਲ ਹੀ ਕਰੀ ਜਾਨਾ ਬਾਈ, ਜਮਾ ਪਿਆਰ ਨਾਲ ਕਰੀ ਜਾਨਾ। ਲੈ ਆ ਲੈ ਯਾਰ। ਚਲੋ ਜੀ, ਚੱਲ ਪਏ ਘਰ ਨੂੰ। ਪਿੰਜਰਾ ਤੂੰ ਗਾਂਹ ਰੱਖੀ ਪਈ। ਪਿੱਛੇ ਫੌਜਾਂ ਆਈਆਂ ਸਾਡੀਆਂ, ਲਾਡਲੀਆਂ ਫੌਜਾਂ, ਹਨਾ। ਤੇ ਜਿਹੜਾ ਬਾਜੀ ਤੇ ਸੀਨ ਹੋਇਆ ਸਾਡੇ ਨਾਲ, ਉਹ ਤੁਹਾਨੂੰ ਜਗ੍ਹਾ ਰਾਤ ਨੂੰ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਸਾਰਾ ਕੁਝ, ਠੀਕ ਹੈ? ਹਾਂ, ਬਸ ਵੀ ਇੰਨਾ ਹੈ ਵੀ ਯਾਰ ਸੀ ਤਾਂ ਧੱਕਾ ਹੀ, ਹਨਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਕੋ ਖੁੱਲੇ ਟਾਈਮ ਤੁਹਾਨੂੰ ਕੱਲ ਨੂੰ ਸਮਝਾਵਾਂਗੇ ਸਾਰੀ ਗੱਲ। ਆ ਗਏ ਘਰੇ। ਓ ਬਲਜੀਤ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਲਓ ਸੁਖਜਿੰਦਰ ਵੀ ਨਾਲ ਹੀ ਆ ਗਿਆ, ਕਹਿੰਦਾ ਮੇਰਾ ਜੀ ਨਹੀਂ ਲੱਗਣਾ ਇਕੱਲੇ ਦਾ। ਤੇ ਮੈਂ ਕਿਹਾ ਚੱਲ ਤੂੰ ਵੀ ਨਾਲ ਹੀ ਆਇਆ ਸਾਡੇ, ਮੋਹ ਪ੍ਰੇਮ ਵਾਲਾ ਕੀ ਕਰਕੇ ਭਰਾਵਾ ਹੁਣ ਇਸ ਤਾਂ। ਲਓ ਜੀ, ਚੋਬਰ ਵਾਸਤੇ ਰੋਟੀ ਲਿਆਂਦੀ ਹੈ ਤੇ ਮੈਨੂੰ ਵੱਡੀ ਉਮੀਦ ਹੈ ਵੀ ਚੋਬਰ ਸੌਂ ਗਿਆ ਹੋਣਾ ਹੈਗਾ ਨਾ। ਥੱਕ ਗਿਆ ਨਾ, ਇੱਕ ਦਿਨ ਬਾਜੀ ਵੇਖ ਕੇ ਮੁੰਡੇ ਥੱਕ ਜਾਂਦੇ ਆ। ਉਹ ਦੇਖ ਸੁੱਤਾ ਪਿਆ ਲੈ, ਜਿੱਥੇ ਛੱਡ ਕੇ ਗਿਆ ਸੀ ਉਵੇਂ ਹੀ ਪਿਆ। ਉੱਠਣਾ ਤਾਂ ਪੜੇਗਾ। ਮੈਂ ਕਿਹਾ ਆਪਣੇ ਸਪੇਅਰ ਨੂੰ ਅੰਦਰ ਕਰ ਦਈਏ ਤੇ ਦੂਜੇ ਕਬੂਤਰ ਤਾਂ ਨਹੀਂ ਆਏ ਹੋਏ ਬਈ ਘਰੇ, ਹਨਾ। ਲੈ ਸਪੇਅਰ ਵੀ ਭੈਣ ਚੋ ਪੂਰੀ ਮੂਵਮੈਂਟ 'ਚ ਹੋ ਗਿਆ ਵੇਖ ਕੇ ਬੈਠਕ ਨੂੰ। ਲੈ ਘਰ ਇਹਨੂੰ ਅੰਦਰ। ਚੱਲ ਅਗਲੀ ਥਾਂ ਵੀ ਤਾਂ ਇਹ 20 ਵਾਰੀ ਟੱਪ ਜੇ। ਓ ਯਾਰ, ਇੱਕ ਕਬੂਤਰ ਨੂੰ ਨਿੰਮ 'ਚ ਕਿਉਂ ਬੈਠਾ ਲੱਗਦਾ ਯਾਰ? ਹੋ ਸਾਹਮਣੇ ਦੇਖੀ। ਹਾਂਜੀ ਬਾਬਿਓ, ਇੱਕ ਕਬੂਤਰ ਵੀ ਆ ਸਾਹਮਣੇ ਨਿੰਮ 'ਚ ਬੈਠਾ, ਉਹ ਚਿੱਟਾ ਚਿੱਟਾ ਹੀ ਦੀਂਹਦਾ ਹੋਵੇ ਤੁਹਾਨੂੰ, ਨਹੀਂ ਦਿਖ ਰਿਹਾ ਪਰ ਨਾ, ਉਹ ਉੱਥੇ।
ਹੋਪ ਸੋ ਆਪਣੇ ਹੀ ਆ, ਮਤਲਬ ਮੈਨੂੰ ਲੱਗਦਾ 100% ਆਪਣੇ। ਜਾਂ ਤਾਂ ਕਾਲਾ ਚੀਨਾ, ਨਹੀਂ ਕਾਲਾ ਚੀਨਾ ਤਾਂ ਨਹੀਂ, ਹਰੀ ਬਗਲ ਵਾਲਾ ਹੋਊ ਆਪਣਾ ਪੱਕਾ। ਹਰੀ ਬਗਲ ਵਾਲਾ ਉਹ ਜਿਹੜਾ ਤੜਕੇ ਉਡਾਇਆ ਹੈਗਾ। ਚਲੋ ਕੋਈ ਨਾ, ਬੈਠਾ ਰਹਿਣ ਦੇ ਯਾਰ, ਸੁਬਾਹ ਹੀ ਵੇਖਾਂਗੇ ਕੀ ਬਣਦਾ ਹੈ। ਜੀ ਬਾਬਿਓ, ਤੇ ਹੁਣ ਦੱਸਦੇ ਆ ਬਾਈ ਵੀ ਕੀ ਬਣਿਆ ਸੀ ਤੁਹਾਨੂੰ, ਹਨਾ। ਅੱਜ ਦੂਜੇ ਦਿਨ ਵੀਡੀਓ ਸਪੈਸ਼ਲ ਰਿਕਾਰਡ ਕਰ ਰਿਹਾ ਇਹ ਮੈਂ। ਗੁਲਾਬੀ ਟੂ ਸੀਟਰ ਵਾਲੇ ਨਾਲ ਕੀ ਹੋਇਆ, ਤੁਸੀਂ ਟਾਈਮ ਦੇਖੋ ਤੇ ਰਿਕਾਰਡਿੰਗ ਦੇਖੋ। ਇੱਕ ਮਿੰਟ, ਇਹ ਰਿਕਾਰਡਿੰਗ ਆਈ ਹੈ 6:07 ਤੇ ਚਲਾਈ।
ਇੱਕ ਬਈ ਸਾਡੇ ਕੋਲ ਆ, ਸੁਣ ਲਓ ਜਿਹੜੇ ਕਬੂਤਰ ਸ਼ਾਮਲ ਹੋਏ ਆ। ਭਿੰਦਰ ਬਾਲਿਆਂ ਵਾਲੀ, ਕਾਲੀ ਅਬਲੂ, ਪਿੰਦਰਾ ਮੱਲਣ, ਧਰਮੀ ਮੱਲਣ, ਗੁਰਪ੍ਰੀਤ ਮੱਲਣ, ਰਵੀ ਸੁਖਣਾ, ਗੁਰਲਾਬ ਭੁੱਲਰ, ਗੋਰੀ ਮੌਜਗੜ੍ਹ ਤੇ ਦਮਣੀ ਮਾਨਾ ਤੇ ਦੀਪਾ ਗੁਰੂਸਰ। ਇਹ ਨੌ ਕਬੂਤਰ ਸ਼ਾਮਲ ਹੋਏ ਆ ਬਈ, ਬਾਕੀ ਆਪਦੇ ਦਿਖਾ ਦਿਓ ਕਬੂਤਰ ਸਾਰੇ।
ਠੀਕ ਹੈ।
10 ਤੋਂ 6:40 ਤੱਕ ਟਾਈਮ।
ਫੌਜੀ ਮਹਿਮਾ ਬੋਲੇ।
ਫੌਜੀ ਮਹਿਮਾ ਬਈ ਕਬੂਤਰ ਸ਼ਾਮਲ ਆ।
ਲਓ ਜੀ।
ਇੱਕ ਆ ਬਈ ਜਿਹੜੇ ਟਾਈਮ ਵਾਲੇ ਕਬੂਤਰ ਆ, ਹੁਣ ਸੁਣ ਲਓ ਜਿਹੜੇ ਸਾਨੂੰ ਦਿਸੇ ਨਹੀਂ। ਸੂਰਜ ਬਠਿੰਡਾ, ਸਰਪੰਚ ਚੰਨੂ, ਗੁਰਪ੍ਰੀਤ ਮੱਲਣ, ਮੰਗਾ ਰੋੜੀ ਕਪੂਰਾ, ਸਤਨਾਮ ਭਲਾਈ ਵਾਲਾ, ਮਾਨੀ ਚੁੱਗੇ, ਅਮਨ ਗਹਿਰੀ ਭਾਗੀ, ਗੋਬਿੰਦ ਭੁੱਟੀ ਵਾਲਾ, ਜੋਤ ਗੁਰੂਸਰ, ਜੋਰਾ ਗਹਿਰੀ ਭਾਗੀ ਤੇ ਗੁਰਪ੍ਰੀਤ ਮਲੂਕਾ। ਇਹ ਬਈ ਸਾਰੇ ਕਬੂਤਰਾਂ ਦੇ ਟਾਈਮ ਆ ਤੇ ਤਿੰਨ ਕਬੂਤਰ ਉੱਤੇ ਆ, ਜਿਹੜਾ ਉਹਨਾਂ ਤੋਂ ਬਣੂਗਾ ਉਹ ਸ਼ਾਮਲ ਹੋਊਗਾ, ਨਹੀਂ ਉਹ ਕੋਈ ਐਵੇਂ ਹੱਥ ਨਾ ਚੱਕੇ ਆਪਦਾ ਕੇ।
ਚੱਲ ਜੀ, ਹੁਣ ਗਾਂਹ ਲਾ।
ਇਹਨਾਂ ਦਾ ਟਾਈਮ ਹੈਗਾ। ਇੱਕ ਬਈ ਹੋਰ ਬੇਨਤੀ ਆ, ਜਿਹੜਾ ਕਬੂਤਰ ਨੀਵਾਂ ਆਉਂਦਾ ਕੋਈ ਨਹੀਂ ਸ਼ਾਮਲ ਹੋਣਾ।
ਚੱਲ ਕੋਈ ਚੱਕਰ ਨਹੀਂ।
ਹੋਊਗਾ। ਜਿਹੜਾ ਹੁਣ ਐਵੇਂ ਕਹਦਾ ਇਸ ਵੇਲੇ ਵੀ ਸਾਡਾ ਨੀਵਾਂ ਆਉਂਦਾ ਸ਼ਾਮਲ, ਕਿਸੇ ਦਾ ਸ਼ਾਮਲ ਨਹੀਂ ਹੋਣਾ।
ਚੱਲ ਅਦੂ ਅਗਲੀ ਲਾ ਹੁਣ, ਕਿਹੜੀ ਸੀ ਜਿੱਥੇ ਫੇਰ ਸ਼ਾਮਲ ਕੀਤਾ ਇਹਨੇ ਕਬੂਤਰ?
ਹਾਂ, ਫੇਰ ਸ਼ਾਮਲ ਕਰ ਗਿਆ।
ਦੂਜੇ ਵਾਰੀ ਕਿਹਾ ਜਦੋਂ ਆਪਣਾ ਨਾਂ ਨਹੀਂ ਬੋਲਿਆ ਵਿੱਚ। ਦੂਜੇ ਵਾਰੀ ਜਿਹੜੀ ਸ਼ਾਮਲ ਕਬੂਤਰਾਂ ਦੀ ਰਿਕਾਰਡਿੰਗ ਪਾਈ ਸੀ।
ਕਬੂਤਰ ਵੀਰੇ ਉੱਚੇ ਆ ਇਹਨਾਂ।
ਆ ਤਾਂ ਨਹੀਂ ਹੋ ਗਈ, ਮਤਲਬ ਕਿਹੜੀ ਥੱਲੜੀ ਸੀ? ਕਿਹੜੀ ਰਿਕਾਰਡਿੰਗ ਪਾਈ ਸੀ? ਵੀਡੀਓ ਕੱਟ ਨਹੀਂ ਬਾਬਾ, ਐਂ ਦਿਖਾਉਣੇ ਤੁਹਾਨੂੰ।
ਕਾਲੀ ਅਬਲੂ ਫੌਜੀ ਆ ਬਈ, ਛੇ ਕਬੂਤਰਾਂ ਦੀ, ਸੱਤ ਕਬੂਤਰਾਂ ਦੀ ਬਾਜੀ ਹੋ ਗਈ। ਪਿੰਦਰਾ ਮੱਲਣ, ਕਾਲੀ ਅਬਲੂ, ਫੌਜੀ ਮਹਿਮਾ, ਗੋਰੀ ਮੌਜਗੜ੍ਹ, ਧਰਮੀ ਮੱਲਣ, ਮੰਗਾ ਰੋੜੀ ਕਪੂਰਾ, ਸਰਬਜੀਤ ਫੌਜੀ ਬਠਿੰਡਾ। ਆ ਸੱਤ ਕਬੂਤਰਾਂ ਦੀ ਹੋ ਗਈ।
ਇਹਦੇ ਚ ਆਪਣਾ ਨਾਂ ਹੀ ਨਹੀਂ ਬੋਲਿਆ।
ਬਾਹਰ ਆ ਗਿਆ ਦੀਪਾ ਗੁਰੂਸਰ। ਸੂਰਜ ਬਠਿੰਡੇ ਵਿੱਚ ਇੱਕ ਬਈ ਸੂਰਜ ਬਠਿੰਡਾ, ਇਹ ਅੱਠ ਕਬੂਤਰਾਂ ਦੀ ਹੋ ਗਈ।
ਲੈ ਚੱਲ।
ਇਹ ਕੱਟੇ ਗਏ। ਆ ਬਈ ਸਾਡੇ ਕੋਲ ਨੌ ਕਬੂਤਰ ਸ਼ਾਮਲ ਆ। ਪਿੰਦਰਾ ਮੱਲਣ, ਕਾਲੀ ਅਬਲੂ, ਗੋਰੀ ਫੌਜੀ ਮਹਿਮਾ, ਗੋਰੀ ਮੌਜਗੜ੍ਹ, ਧਰਮੀ ਮੱਲਣ, ਮੰਗਾ ਰੋੜੀ ਕਪੂਰਾ, ਸਰਬਜੀਤ ਫੌਜੀ, ਸੂਰਜ ਬਠਿੰਡਾ।
ਉਹੀ ਹੈ, ਪਹਿਲਾਂ ਲਈ ਸੀ।
ਆ ਬਈ ਨੌ ਕਬੂਤਰ ਸ਼ਾਮਲ ਆ, ਬਾਕੀ ਸਾਰੇ ਕੱਟੇ ਗਏ।
ਲੈ, ਸਾਰੇ ਕੱਟੇ ਕਿਵੇਂ ਗਏ?
ਬਈ ਅੱਠਾਂ ਦੀ ਇੱਕ ਪਾਸੇ ਆ ਤੇ ਦੀਪਾ ਗੁਰੂਸਰ ਕੱਲਾ ਬਾਹਰ ਆ।
ਬਾਈ ਦਮਣੀ ਮਾਨਾ ਸ਼ਾਮਲ ਆ ਯਾਰ।
ਆ ਉਹੀ ਤਾਂ ਗੱਲ ਹੈ, ਫਿਰ ਦਮਣੀ ਨੇ ਵੀ ਰਿਕਾਰਡਿੰਗਾਂ ਪਾਈਆਂ।
ਬਾਈ ਦਮਣੀ ਮਾਨਾ ਕਬੂਤਰੀ ਸ਼ਾਮਲ ਹੈਗੀ, ਵੇਖ ਲਓ, ਤੁਹਾਡੇ ਸਿਰ ਤੇ ਫਿਰਦੀ ਕਬੂਤਰੀ। ਨਾ ਟਾਈਮ ਲੱਗਾ, ਕਬੂਤਰੀ ਵਿੱਚ ਫਿਰਦੀ।
ਆਹ ਕੰਮ ਕੀਤਾ ਬਾਬੇ ਇਹਨਾਂ ਨੇ, ਸ਼ਾਮਲ 'ਚ ਨਾਂ ਬੋਲ ਕੇ ਕਬੂਤਰੀ ਦਾ, ਕਬੂਤਰੀ ਸ਼ਾਮਲ ਹੈ, ਠੀਕ ਹੈ, ਟਾਈਮ ਵਾਲਿਆਂ ਦਾ ਨਾਂ ਬੋਲਤਾ, ਟਾਈਮ ਵਾਲਿਆਂ 'ਚ ਆਪਣੀ ਨਹੀਂ ਬੋਲੀ। ਫੇਰ ਦੂਜੇ ਵਾਰੀ ਸ਼ਾਮਲ ਬੋਲੇ, ਉਹਨਾਂ 'ਚ ਆਪਣਾ ਨਾਂ ਨਹੀਂ ਬੋਲਿਆ। ਉਹਨਾਂ ਨੇ ਐਂ ਕਬੂਤਰੀ ਕੱਟਤੀ ਵੀ ਇਹ ਕਾਪੀ ਤੇ ਨਹੀਂ ਗਏ, ਇਹ ਰਿਕਾਰਡਿੰਗਾਂ ਦੇ ਸਹਾਰੇ ਰਹਿ ਗਏ, ਹਨਾ। ਇਹਨਾਂ ਦੀ ਵੀ ਚੱਲ ਗਲਤੀ ਸੀਗੀ ਤੇ ਉਹਨਾਂ ਨੂੰ ਐਂ ਸੀ ਵੀ ਕੋਈ ਮਗਰ ਹੀ ਨਹੀਂ ਆਇਆ, ਦੂਜਿਆਂ ਨੇ ਕਹਿ ਕਵਾ ਕੇ ਕਬੂਤਰੀ ਕੱਟਤੀ। ਉਹ ਆਪਸ ਵਿੱਚ ਕਰ ਗਏ। ਜਦੋਂ ਤਾਂਹ ਗਏ ਉਹਨਾਂ ਕੋਲੇ, ਅਖੇ ਕਬੂਤਰੀ ਨੀਵੀਂ ਆਈ ਹੈ। ਮੈਂ ਕਿਹਾ ਵੀ ਕਬੂਤਰੀ ਦਾ ਟਾਈਮ ਲਾਇਆ ਤੁਸੀਂ?
ਅਗਰ ਟਾਈਮ ਲਾਇਆ ਨਹੀਂ, ਕਬੂਤਰੀ ਨੀਵੇਂ ਹੀ ਕੱਟੀ ਗਈ। ਟਾਈਮ ਲਾਏ ਤੋਂ ਬਿਨਾਂ ਕਬੂਤਰੀ ਨੀਵੀਂ ਆਈ ਕਿਵੇਂ ਕੱਟੀ ਜਾਊਗੀ, ਤੁਸੀਂ ਐਂ ਦੱਸੋ। ਨੀਵੀਂ ਆ ਵੀ ਉੱਚੇ, ਜਦੋਂ ਟਾਈਮ ਹੀ ਨਹੀਂ ਲੱਗਿਆ ਕਬੂਤਰੀ ਤੇ। ਇਹ ਗੱਲ ਤਾਂ ਤੁਸੀਂ ਸਮਝਦੇ ਹੋ ਨਾ ਆਪ। ਤੇ ਫਿਰ ਮੁੜ ਕੇ ਬਈ ਬਹੁਤ ਆਖਿਆ ਕਰਿਆ ਹਨਾ, ਅਖੇ ਰਿਕਾਰਡਿੰਗ ਸੁਣਾਓ, ਸ਼ਾਮਲ ਦਾ ਬੋਲੇ ਨਹੀਂ, ਰਿਕਾਰਡਿੰਗ ਸੁਣਾਤੀ ਸ਼ਾਮਲ ਵਾਲੀ। ਫਿਰ ਕਹਿੰਦੇ ਟਾਈਮ ਵਾਲੀ ਜੇ ਸੁਣਾਓ, ਟਾਈਮ ਵਾਲੀ ਚ ਵੀ ਸੁਣਾਤੀ, ਉਹ ਚ ਨਾਂ ਨਹੀਂ ਬੋਲਿਆ। ਫਿਰ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ ਸੀ, ਅਸੀਂ ਨਾਮ ਬੋਲਣਾ ਭੁੱਲ ਗਏ ਤੁਹਾਡਾ। ਅਖੇ ਲੈ, ਇਹ ਐਡੀਆਂ ਐਡੀਆਂ ਗਲਤੀਆਂ ਹੁੰਦੀਆਂ ਬਈ ਐਂਡ ਵਾਲੇ ਟਾਈਮ 'ਚ, ਐਂ ਕਿਵੇਂ ਭੁੱਲ ਜੂ ਕੋਈ, ਹੈਂ? ਤੇ ਮੁੜ ਕੇ ਕਰਦੇ ਕਰਾਉਂਦੇ, ਕਰਦੇ ਕਰਾਉਂਦੇ 6 ਵੱਜ ਕੇ 50 ਮਿੰਟਾਂ ਤੇ ਕਹਿੰਦੇ ਵੀ ਕਬੂਤਰੀ 5 ਮਿੰਟ ਹੈ, ਮਤਲਬ ਕੀ ਹੈ ਆ ਦੇਖੀ।
ਬਾਈ ਧਰਮੀ ਮੱਲਣ ਆ ਦਮਨੀ ਮਾਨਾ ਬਾਈ 5 ਮਿੰਟ ਆ ਕਬੂਤਰ ਨੂੰ।
ਆ ਦੇਖੀ।
50 ਤੋਂ 55 ਤੱਕ।
50 ਤੋਂ 55 ਤੱਕ, 5 ਇਹ ਤੋਂ ਬਾਅਦ ਗਾਂਹ ਰਿਕਾਰਡਿੰਗ ਪਾਈ ਕਿ ਨਹੀਂ?
55 ਤੱਕ।
ਇਹ ਦੋ ਬਹਿ ਗਏ ਤੇ ਹਰੀ ਟੌਰੀ ਆ।
ਆ ਬਾਈ ਪੰਜ ਕਬੂਤਰ ਸਾਡੇ ਕੋਲ ਸ਼ਾਮਲ ਹੋਏ ਆ, ਦੀਪਾ ਗੁਰੂ ਸਰ।
ਇਹ ਤਾਂ ਛੱਡ, ਬਸ ਉਹੀ ਸੀਗੀ। 5 ਮਿੰਟ ਲਾਤੇ ਉਹਨੇ ਤੋਂ ਦੇਖੋ ਮਸਾਂ ਕਰ ਕਰਾ ਕੇ ਹਨਾ ਮੈਂ ਵੀਡੀਓ ਲਾਈ। ਫੇਰ ਜਦੋਂ ਮੈਂ ਵੀਡੀਓ ਜੇ ਨਾ ਲਾਉਂਦਾ, ਨਾ ਬੋਲਦੇ, ਉਹਨੂੰ ਐ ਸੀ ਵੀ ਇਹ ਤਾਂ ਕਿਹੜਾ ਵੀ ਕੱਟ ਕੇ ਪਰਾਂ ਕਰੋ ਹਨਾ, ਬਾਹਰ ਕੱਢਤੀ ਇਹਨਾਂ ਨੇ ਆਪਦੀ ਕਰਕੇ ਕੁਝ ਵੀ ਰਾਇ ਰੂ ਕੀਤੀ, ਉਹ ਨਹੀਂ ਆਪਾਂ ਨੂੰ ਪਤਾ। ਤੇ ਤਾਂ ਕਰਕੇ ਮੁੜ ਕੇ ਤੇ 5 ਮਿੰਟ ਦੇ ਦੇ ਕੇ ਮੈਂ ਕਿਹਾ ਵੀ ਕਬੂਤਰੀ ਹੋ ਜਾਂਦੀ ਸਾਹਮਣੇ। ਲਗਭਗ ਉਦੋਂ ਤਿੰਨ ਕਬੂਤਰ ਸਹੀ ਰਹਿ ਗਏ, ਚੌਥੀ ਆਪਣੀ ਫਿਰਦੀ ਸੀਗੀ। ਤੇ 55 ਤੇ 50 ਤੇ ਦਿੱਤਾ ਟਾਈਮ 5 ਮਿੰਟ। ਮੈਂ ਕਿਹਾ ਕੋਈ ਚੱਕਰ ਨਹੀਂ, ਕਬੂਤਰੀ ਉੱਤੇ ਆਊਗੀ ਮੁੜ ਕੇ। ਕਬੂਤਰੀ ਲੰਮੇ ਗੇੜੇ ਪਾਏ, ਮੈਂ ਕਿਹਾ ਹੋ ਜਾਂਦੀ, ਕਹਿੰਦੇ ਉੱਤੇ ਲਿਆ, ਮੈਂ ਕਿਹਾ ਚੱਲ ਉੱਤੇ ਆਜੂ, ਕੋਈ ਗੱਲ ਨਹੀਂ। ਤੇ ਕਬੂਤਰੀ ਕਰਦੀ ਕਰਾਉਂਦੀ ਬਈ, ਠੀਕ ਹੈ, ਤੇ ਕਰਦੀ ਕਰਾਉਂਦੀ ਉਹ 6 ਵੱਜ ਕੇ 53 ਕੁ ਮਿੰਟਾਂ ਤੇ ਜਾ ਕੇ ਟਾਵਰ 'ਚ ਵੜ ਗਈ ਬਈ, ਠੀਕ ਹੈ। ਤੇ ਤਿੰਨ ਕਬੂਤਰ ਰਹਿ ਗਏ, ਮਗਰ ਹੀ ਉਹ ਡਿੱਗ ਪਏ 2-2 3-3 ਮਿੰਟਾਂ ਦੀ ਵਿੱਥ ਤੇ, ਚੌਥੀ ਕਬੂਤਰੀ ਬਹਿ ਗਈ ਇੱਕ ਹਿਸਾਬ ਤੇ, ਹਨਾ। ਚਲੋ ਉਦੋਂ ਬੈਠੀ, ਉਹ ਗੱਲ ਸਹੀ ਆ ਆਪਣੀ, ਆਪਾਂ ਚੁੱਪ ਕਰਕੇ ਥੱਲੇ ਆ ਗਏ ਵੀ ਸਾਡੀ ਬਹਿ ਗਈ, ਸਿੱਧਾ ਹਿਸਾਬ ਕਿਤਾਬ ਹੈ। ਪਰ ਜਦੋਂ ਨਜਾਇਜ਼ ਕੱਟਦੇ ਸੀ ਬਈ, ਉਦੋਂ ਰੌਲਾ ਪਾਉਣਾ ਪੈਂਦਾ। ਬਾਕੀ ਤੁਸੀਂ ਆਪ ਸਿਆਣੇ ਹੋ ਬਈ, ਇੰਨੀਆਂ ਬਾਜ਼ੀਆਂ ਤੇ ਜਾ ਵੜੇ, ਸਾਰੀਆਂ ਬਾਜ਼ੀਆਂ ਅਸੀਂ ਹਰੇ ਆਂ, ਕਿਸੇ ਵੀ ਬਾਜ਼ੀ ਤੇ ਰੌਲਾ ਪਾਇਆ ਕਦੇ? ਅੱਜ ਵੀ ਅਸੀਂ ਆਹ ਹਰੀਕਾਂਤ ਵਾਲੀ ਹਰਾਈ ਹੈ, ਤੂੰ ਅਗਲੀ ਵੀਡੀਓ 'ਚ ਦੇਖ ਲਿਓ ਤੁਸੀਂ, ਠੀਕ ਹੈ ਕਿ ਨਹੀਂ? ਉੱਥੇ ਸਾਡੀ ਬੈਠੀ ਐ, ਅਸੀਂ ਕਿਹਾ ਬਹਿ ਗਈ ਬਈ। ਜੇ ਸਾਡੇ ਕਿਤੇ ਟਾਈਮ 'ਚ ਕੱਟਿਆ ਜਾਂਦਾ ਵੀ ਇਸ ਟਾਈਮ 'ਚ ਕੱਟਿਆ, ਕੋਈ ਗੱਲ ਨਹੀਂ, ਰੌਲਾ ਪਾਉਣ ਦਾ ਕੰਮ ਹੀ ਨਹੀਂ। ਉੱਥੇ ਨਜਾਇਜ਼ ਕਰਦੇ ਸੀ ਸਾਡੇ ਨਾਲ ਬਾਬਿਓ, ਆਹ ਰੌਲਾ ਸੀਗਾ। ਮੁੜ ਕੇ ਕਹਿੰਦੇ ਵੀਡੀਓ ਬੰਦ ਕਰ, ਵੀਡੀਓ ਨਾ ਪਾਈਂ, ਕਿ ਕੋਈ ਗੱਲ ਨਹੀਂ, ਤੁਹਾਡਾ ਹੱਲ ਕਰ ਦਿੰਦੇ ਆ। ਲੈ, ਇਹ ਕੋਈ ਗੱਲਾਂ ਹੁੰਦੀਆਂ ਗਾ? ਆਪਾਂ ਤਾਂ ਸਿੱਧੀ ਗੱਲ, ਆਪਾਂ ਨੂੰ ਕਾਹਦਾ ਡਰ ਹੈ ਕਿਸੇ ਦਾ, ਆਪਾਂ ਵੀਡੀਓ ਪਾਵਾਂਗੇ ਵੀ, ਮੈਂ ਕਿਹਾ ਅਸੀਂ ਤਾਂ ਵੀਡੀਓ ਪਾਵਾਂਗੇ, ਸਾਡਾ ਤਾਂ ਕੋਈ ਚੱਕਰ ਨਹੀਂਗਾ, ਠੀਕ ਹੈ। ਐਂ ਕਰਦੇ ਆ ਬਾਬੇ ਯਾਰ ਲੋਕ, ਤਾਂ ਕਰਕੇ ਮੰਨ ਕੇ ਚੱਲੋ ਹਨਾ ਵੀ ਆਪਦਾ ਧਿਆਨ ਨਾਲ ਛੱਡਿਆ ਕਰੋ ਬਾਜ਼ੀਆਂ। ਬਾਕੀ ਇਹ ਸਾਡੀ ਗਲਤੀ ਹੈ, ਤੁਸੀਂ ਉਸ ਦੱਸ ਦਿਓ ਹਨਾ ਜੇ ਅਸੀਂ ਗਲਤ ਹੈ। ਹੁਣ ਆਪਾਂ ਨੂੰ ਪਤਾ ਆਪਣੀ ਕਬੂਤਰੀ ਨਹੀਂ ਬੈਠੀ ਆ, ਜਦੋਂ ਬਹਿ ਗਈ 6 ਵੱਜ ਕੇ 53 ਮਿੰਟਾਂ ਤੇ ਪਤਾ ਲੱਗ ਗਿਆ ਸਾਡੀ ਬਹਿ ਗਈ। ਹਾਂ, ਤਾਂ ਸਾਡੀ ਬਹਿ ਗਈ ਤਾਂ ਬਹਿ ਗਈ ਬਈ, ਸਾਨੂੰ ਪਤਾ ਲੱਗ ਗਿਆ ਬਹਿ ਗਈ, ਕੋਈ ਚੱਕਰ ਨਹੀਂ, ਸਹੀ ਆ। ਉਦੋਂ ਕੱਟੀ ਗਈ, ਕੋਈ ਰੌਲਾ ਨਹੀਂਗਾ ਸਾਨੂੰ। ਨਜਾਇਜ਼ ਕੱਟਦੇ ਸੀਗੇ ਉਦੋਂ, ਐਂ ਨਹੀਂ ਕੱਟਣ ਦਿੰਦੇ ਕਬੂਤਰੀ। ਮੈਂ ਕਿਹਾ ਸੀ ਵੀਡੀਓ ਬਣਾ ਕੇ ਬਹੁਤ ਕੁਝ ਕਰਕੇ ਫੇਰ ਕਹਿੰਦੇ ਚੱਲ ਕੋਈ ਨਾ, ਕਿ ਤੁਹਾਡੀ ਵਿੱਚ ਪਾ ਲਾਂਗੇ, ਐਂ ਵੀ ਨਹੀਂ, ਅਖੇ ਤੁਹਾਡੀ 5 ਮਿੰਟ ਆ, ਅਖੇ ਵਿੱਚ ਪਾ ਲਾਂਗੇ, ਸਾਂਝੀ ਕਰ ਲਾਂਗੇ। ਲੈ ਵੇਖ ਲਾ, ਚੌਥੀ ਕਬੂਤਰੀ ਬੈਠੀ ਆ ਆਪਣੀ ਉੱਥੇ ਵੀ। ਚਲੋ ਕੋਈ ਗੱਲ ਨਹੀਂ ਬਾਬੇ, ਆਹੀ ਸੀਗਾ ਜਿਹੜਾ ਤੁਹਾਡੇ ਸਾਹਮਣੇ ਸਾਰਾ ਕੁਝ ਨਾ ਦੱਸਤਾ ਤੁਹਾਨੂੰ। ਇੱਕ ਗੱਲ ਹੋਰ, ਆਪਣੀ ਕਬੂਤਰੀ ਵੀ ਨਹੀਂ ਮਿਲੀ ਬਈ, ਉਸੇ ਪਿੰਡ 'ਚ ਬੈਠੀ ਆ ਆਪਣੀ ਕਬੂਤਰੀ ਦਾਨ ਸਿੰਘ ਵਾਲੇ, ਹਨਾ। ਨਾ ਕੋਈ ਪਤੰਦਰਾਂ ਨੇ ਉੱਡੀ ਦੀ ਰਿਕਾਰਡਿੰਗ ਪਾਈ ਅਗਲੇ ਦਿਨ, ਨਾ ਕੁਝ ਹੋਰ, ਹਨਾ।
ਕਬੂਤਰੀ ਵੀ ਗਈ ਆਪਣੀ, ਉੱਥੇ ਹੀ ਰਹਿ ਗਈ। ਪਤਾ ਹੀ ਨਹੀਂ ਲੱਗਾ ਕਿਹਨੇ ਚੱਕ ਲਈ, ਕਿਹਨੇ ਨੱਪ ਲਈ, ਕਿਹਨੇ ਰੱਖ ਲਈ ਬਈ ਯਾਰ। ਪਤਾ ਨਹੀਂ ਰਾਤ ਨੂੰ ਫੜੀ ਹੈ, ਤੜਕੇ ਫੜੀ ਹੈ। ਮੈਨੂੰ ਇੰਨਾ ਪਤਾ ਕਬੂਤਰੀ ਉਸੇ ਪਿੰਡ ਚ ਹੈ ਨਾਲੇ, ਠੀਕ ਹੈ ਕਿ ਨਹੀਂ? ਫੇਰ ਮੈਂ ਯਾਰ ਛੱਡ ਭੈਣ ਚੋ, ਉਦਾਂ ਇਹੋ ਜਿਹੇ ਪਿੰਡ ਕੰਨੀ ਮੂੰਹ ਵੀ ਨਹੀਂ ਕਰਨਾ। 3200 ਵਾਲੀ ਬਾਜੀ ਕਰਾ ਕੇ, ਮੈਂ ਐਂ ਨਹੀਂ ਕਹਿੰਦਾ ਵੀ ਬਾਜੀ 'ਚ ਗੰਦ ਪਿਆ, ਮੈਂ ਜਮਾਂ ਇਹ ਗੱਲ ਨਹੀਂ ਕਹਿੰਦਾ ਬਾਜੀ 'ਚ ਗੰਦ ਪਿਆ, ਪਰ ਯਾਰ ਧੱਕਾ ਕੀਤਾ ਉਹ ਬੰਦਿਆਂ ਨੇ, ਸਿੱਧੀ ਜਿਹੀ ਗੱਲ ਹੈ। ਨਜਾਇਜ਼ ਕਬੂਤਰ ਕੱਟਿਆ ਉਹਨਾਂ ਨੇ। ਜੇ ਐਡੇ ਸੱਚੇ ਸੀ ਇਹ ਤਾਂ ਬਾਅਦ 'ਚ ਫਿਰ ਉਹ 5 ਮਿੰਟ ਕਿਉਂ ਦਿੱਤੇ ਉਹ ਬੰਦਿਆਂ ਨੇ? ਕਹਿੰਦੇ ਵੀਡੀਓ ਬੰਦ ਕਰ ਦੇ, ਰਹਿਣ ਦੇ, ਤੇਰਾ ਹੱਲ ਕਰ ਦਿੰਦੇ ਆ। ਠੀਕ ਆ, ਬਾਅਦ 'ਚ ਕਹਿੰਦੇ ਵੀਡੀਓ ਪਾਈਂ ਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।